ਅੱਜ ਬਾਅਦ ਦੁਪਹਿਰ ਰੁੜਕਾ ਕਲਾਂ ਤੋਂ ਬੀੜ ਬਾਂਸੀਆਂ ਰੋਡ ਤੇ ਇੱਕ ਲਾਸ਼ ਬਰਾਮਦ ਹੋਈ ਹੈ, ਜਿਸ ਦੀ ਪਹਿਚਾਣ ਰੇਸ਼ਮ ਲਾਲ ਪੁੱਤਰ ਸਾਧੂ ਰਾਮ, ਉਮਰ ਕਰੀਬ ਪੈਂਹਠ ਸਾਲ, ਵਾਸੀ ਪਿੰਡ ਬੀੜ ਬਾਂਸੀਆਂ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਸੂਚਨਾ ਮਿਲਦੇ ਸਾਰ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਘਟਨਾ ਸਥਾਨ ਦਾ ਮੁਆਇਨਾ ਕੀਤਾ। ਉਪਰੰਤ ਐਸਐਚਓ ਗੁਰਾਇਆ ਵੀ ਮੌਕੇ ਪਰ ਪਹੁੰਚੇ। ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਹੋਏ ਪੁਲਿਸ ਨੇ ਦੱਸਿਆ ਕਿ ਮ੍ਰਿਤਕ ਰੁੜਕਾ ਕਲਾਂ ਤੋਂ ਆਪਣੇ ਪਿੰਡ ਬੀੜ ਬਾਂਸੀਆਂ ਵੱਲ ਆਪਣੇ ਸਾਈਕਲ ਤੇ ਆ ਰਿਹਾ ਸੀ। ਰੁੜਕਾ ਕਲਾਂ ਤੋਂ ਨਿਕਲਦੇ ਸਾਰ ਹੀ ਉਹ ਖੱਬੇ ਹੱਥ ਝੋਨੇ ਦੇ ਖੇਤ ਵਿੱਚ ਮੂੰਹ ਭਾਰ ਡਿੱਗ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਨੂੰ ਹਾਰਟ ਅਟੈਕ ਜਾਂ ਫਿਰ ਗਰਮੀ ਦੇ ਕਾਰਨ ਡਿੱਗਣ ਨਾਲ ਪਾਣੀ ਵਿੱਚ ਸਾਹ ਨਾ ਆਉਣ ਨਾਲ ਉਸ ਦੀ ਮੌਤ ਹੋਈ ਹੈ। ਮੌਕੇ ਤੇ ਪਹੁੰਚੇ ਸਰਪੰਚ ਅਵਤਾਰ ਸਿੰਘ ਬਾਸੀ ਨੇ ਦੱਸਿਆ ਕਿ ਮ੍ਰਿਤਕ ਰੇਸ਼ਮ ਲਾਲ ਦਾ ਪਿੰਡ ਵਿੱਚ ਵਿਵਹਾਰ ਬਹੁਤ ਵਧੀਆ ਸੀ। ਉਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਸ਼ੀਲਾ ਦੇਵੀ ਅਤੇ ਦੋ ਬੱਚੇ ਅਮਰਜੀਤ ਸਿੰਘ ਅਤੇ ਗੁਰਵਿੰਦਰ ਸਿੰਘ ਹਨ, ਜੋ ਕਿ ਦੋਨੋਂ ਹੀ ਵਿਦੇਸ਼ ਵਿੱਚ ਹਨ। ਇਹ ਖਬਰ ਮਿਲਦੇ ਸਾਰ ਹੀ ਪਿੰਡ ਬੀੜ ਬਾਂਸੀਆਂ ਵਿੱਚ ਸ਼ੋਕ ਦੀ ਲਹਿਰ ਫੈਲ ਗਈ ਅਤੇ ਪਿੰਡ ਵਾਸੀਆਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਹਾਂਜੀ ਸਰ, ਜਿਹੜੀ ਅੱਜ ਲਾਸ਼ ਬਰਾਮਦ ਹੋਈ ਹੈ ਰੁੜਕਾ ਕਲਾਂ ਬਾਂਸੀਆਂ ਰੋਡ ਤੇ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਸਾਨੂੰ ਜੀ ਥੋੜਾ ਚਿਰ ਪਹਿਲਾਂ ਇੱਕ ਸੂਚਨਾ ਮਿਲੀ ਸੀ ਬਈ ਰੁੜਕਾ ਕਲਾਂ ਤੋਂ ਬੀੜ ਬਾਂਸੀਆਂ ਨੂੰ ਰੋਡ ਜਾਂਦੇ ਤੇ ਇੱਕ ਡੈੱਡ ਬੋਡੀ ਮਿਲੀ ਆ, ਤੇ ਅਸੀਂ ਮੌਕੇ ਤੇ ਪੁੱਜੇ ਆ। ਮੌਕੇ ਤੇ ਪੁੱਜੇ ਆ ਤੇ ਬੀੜ ਬਾਂਸੀਆਂ ਦੇ ਅ, ਸਰਪੰਚ ਜੀ ਅਵਤਾਰ ਸਿੰਘ ਜੀ ਤੇ ਹੋਰ ਉਹਨਾਂ ਨਾਲ ਮੋਹਤਬਰ ਵਿਅਕਤੀ ਹਾਜ਼ਰ ਮਿਲੇ ਆ, ਜਿਨ੍ਹਾਂ ਨੇ ਦੱਸਿਆ ਵੀ ਇਹ ਡੈੱਡ ਬੋਡੀ ਜਿਹੜੀ ਸਾਡੇ ਪਿੰਡ ਬੀੜ ਬਾਂਸੀਆਂ ਦੀ ਆ, ਰੇਸ਼ਮ ਲਾਲ ਪੁੱਤਰ ਸਾਧੂ ਰਾਮ ਦੀ ਆ, ਜਿਹਦੀ ਉਮਰ ਕਰੀਬ ਪੈਂਹਠ ਸਾਲ ਹੈ। ਇਹ ਡੈੱਡ ਬੋਡੀ ਇਹਦੀ ਗਰਮ ਗਰਮੀ ਕਰਕੇ ਤੇ ਸਾਈਕਲ ਦੇ ਉੱਤੇ ਡਿੱਗਣ ਨਾਲ ਝੋਨੇ ਵਿੱਚ ਤੇ ਮੂੰਹ ਭਾਰ ਡਿੱਗਣ ਨਾਲ ਇਹਦੀ ਜਿਹੜੀ ਡੈਥ ਅਟੈਕ ਹੋਣ ਕਰਕੇ ਇਹਦੀ ਮੌਤ ਹੋਈ ਹੈ ਜੀ। ਜੋ ਬੋਡੀ ਕਾਰਵਾਈ ਕਹਿੰਦੇ ਅਸੀਂ ਨਹੀਂ ਕੋਈ ਕਰਾਉਣੀ, ਇਸ ਲਈ ਇਹਨਾਂ ਨੂੰ ਬੋਡੀ ਨੂੰ ਜਿਹੜਾ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ।
ਤੇ ਵੀ ਪਿੰਡ ਬੀੜ ਬੰਸੀਆਂ ਦਾ ਰੁੜਕੇ ਨੂੰ ਆਇਆ ਸੀ, ਪਤਾ ਨਹੀਂ ਕਿਸੇ ਕੰਮ ਵਾਸਤੇ। ਬਾਅਦ ਵਿੱਚ ਉੱਥੋਂ ਵਾਪਸ ਪਿੰਡ ਨੂੰ ਆਉਂਦਾ ਸੀਗਾ ਜੀ। ਪਿੰਡ ਨੂੰ ਆਉਂਦਾ ਕਿਤੇ ਸਾਈਕਲ ਦੇ ਉੱਤੇ ਦੌਰਾ ਪੈ ਗਿਆ ਤਾਂ ਸਿੱਧਾ ਝੋਨੇ ਦੇ ਵਿੱਚ ਡਿੱਗ ਪਿਆ ਮੂੰਹ ਭਰਨੇ ਜੀ, ਤੇ ਮੁੜ ਕੇ ਸਾਹ ਨਹੀਂ ਆਇਆ ਉਹਨੂੰ ਜੀ, ਪੂਰਾ ਹੋ ਗਿਆ ਸੀਗਾ ਜੀ। ਇਹ ਪਿੰਡ ਦੇ ਨਾਲ ਹਰੇਕ ਨਾਲ ਮਿਲ ਵਰਤ ਵਰਤਾਅ ਵਾਲਾ ਬੰਦਾ ਸੀਗਾ ਜੀ। ਕਿਸੇ ਨਾਲ ਕੋਈ ਲੜਾਈ ਝਗੜਾ ਕਦੇ ਨਹੀਂ ਕਿਸੇ ਨਾਲ ਕੀਤਾ ਜੀ। ਬਹੁਤ ਮਾੜੀ ਗੱਲ ਹੋਈ ਆ ਜੀ। ਘਰ ਦੇ ਵਿੱਚ ਹੈ ਵੀ ਸੀ ਨਿਆਣਿਆਂ ਦਾ ਮੁੰਡਾ ਤਾਂ ਬਾਹਰ ਗਿਆ ਜੀ। ਬਹੁਤ ਮਾੜੀ ਗੱਲ ਹੋਈ ਆ ਜੀ।